ਇਹ ਤੂੜੀ ਛਾਨਣਾ ਹੈ ਜੀ।
ਠੀਕ ਹੈ।
ਇਹ ਅੱਜ ਕੱਲ੍ਹ ਤੂੜੀ ਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਆ ਰਹੀ ਹੈ, ਇਸ ਕਰਕੇ ਉਸ ਨੂੰ ਛਾਨਣ ਲਈ ਰੀਨ ਇੱਕ ਜਗ੍ਹਾ ਨਿਕਲ ਜਾਂਦੀ ਹੈ, ਸਾਫ਼ ਇੱਕ ਜਗ੍ਹਾ ਨਿਕਲ ਜਾਂਦੀ ਹੈ। ਇਹ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ ਜੀ।
ਇਹਦੀ ਅੱਜ ਜ਼ਰੂਰਤ ਹਰੇਕ ਘਰ ਦੇ ਵਿੱਚ ਹੈ। ਘੋੜੀਆਂ ਵਾਲੇ ਤਾਂ ਸਪੈਸ਼ਲ ਲੈ ਕੇ ਜਾਂਦੇ ਆ, ਪਰ ਤੂੜੀ ਨੂੰ ਛਾਣ ਕੇ ਜ਼ਰੂਰ ਪਾਉਣਾ ਚਾਹੀਦਾ, ਜਿਸ ਨਾਲ ਪਸ਼ੂ ਬਿਮਾਰ ਨਹੀਂ ਹੁੰਦੇ।
ਠੀਕ ਹੈ, ਤੇ ਇਹਨਾਂ ਦਾ ਪ੍ਰਾਈਸ ਕਿੱਥੋਂ ਸਟਾਰਟ ਹੁੰਦਾ?
ਇਸ 'ਚ ਜੇ ਤਾਂ ਤੁਸੀਂ ਸਸਤਾ ਤਿਆਰ ਕਰਵਾਉਣਾ ਹੈ ਵੀ ਮਾਰਕੀਟ ਦੇ ਹਿਸਾਬ ਨਾਲ, ਤਾਂ ਅਸੀਂ ਪੰਜ ਤੋਂ ਦਸ ਹਜ਼ਾਰ ਦੇ ਵਿੱਚ ਫਾਈਬਰ ਸ਼ੀਟ ਲਾ ਕੇ ਉਹ ਵੀ ਤਿਆਰ ਕਰ ਦਾਂਗੇ।
ਹੂੰ ਹੂੰ
ਪਰ ਜੇ ਤੁਸੀਂ ਸਪੈਸ਼ਲ ਹੈਵੀ ਚਾਦਰ ਵਾਲਾ ਕਰਵਾਉਣਾ, ਉਹ ਦਸ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਦੀ ਰੇਂਜ 'ਚ ਤਿਆਰ ਹੁੰਦਾ ਹੈਗਾ ਜੀ।
ਦਸ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਤੱਕ। ਠੀਕ।
ਹਾਂਜੀ ਹਾਂਜੀ। ਇਹ ਸਾਰਿਆਂ ਨਾਲੋਂ ਛੋਟਾ ਮਾਡਲ ਆ ਜਾਂਦਾ ਜੀ।
ਹੂੰ
ਇਸ 'ਚ ਤੁਹਾਨੂੰ ਮਤਲਬ ਦਸ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਦੇ ਵਿੱਚ ਜੇ ਮਾਡਲ ਮਿਲ ਜਾਣਗੇ। ਉਸ ਤੋਂ ਬਾਅਦ ਪੰਦਰਾਂ ਸੋਲਾਂ ਹਜ਼ਾਰ ਦੀ ਰੇਂਜ 'ਚ ਇਹ ਮਾਡਲ ਆ ਜਾਂਦੇ ਆ।
ਠੀਕ ਹੈ ਜੀ। ਹੂੰ
ਫਿਰ ਸਤਾਰਾਂ ਅਠਾਰਾਂ, ਮਤਲਬ ਸੋਲਾਂ ਤੋਂ ਲੈ ਕੇ ਅਠਾਰਾਂ ਦੇ ਵਿੱਚ ਇਹ ਆ ਜਾਂਦੇ ਆ।
ਠੀਕ ਹੈ ਜੀ।
ਉੱਨੀ ਤੋਂ ਲੈ ਕੇ ਵੀਹ ਦੇ ਵਿੱਚ ਇਹ ਆ ਜਾਂਦੇ ਆ। ਫਿਰ ਉਸ ਤੋਂ ਵੱਡੇ, ਉਸ ਤੋਂ ਵੱਡੇ, ਇਸ ਤਰ੍ਹਾਂ ਮਾਡਲ ਕੀ ਹੈ ਅੱਗੇ ਵਧੀ।
ਹੂੰ
ਇਹਦੇ ਸਾਡਾ ਹੋਲਸੇਲ ਦਾ ਮੇਨ ਜ਼ਿਆਦਾ ਕੰਮ ਹੈ, ਰਿਟੇਲ ਦਾ ਘੱਟ ਹੈਗਾ। ਸਾਡੇ ਸਾਰੀ ਸਟੇਟਾਂ ਦੇ ਵਿੱਚ ਮਾਲ ਜਾਂਦਾ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਟੇਟਾਂ ਨੂੰ ਛੱਡੋ, ਇੰਡੀਆ ਤੋਂ ਬਾਹਰ ਵੀ ਸਾਡਾ ਮਾਲ ਜਾਂਦਾ ਜੀ।
ਅੱਛਾ, ਇੰਡੀਆ ਤੋਂ ਬਾਹਰ ਵੀ ਆਪਣਾ ਮਾਲ ਜਾਂਦਾ।
ਹਾਂਜੀ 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 ਹਾਂਜੀ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆਂ ਜੀ ਜੈਤੋ ਦੇ ਵਿੱਚ ਐਫ ਸੀ ਡੋਡ ਫੈਕਟਰੀ ਦੇ ਵਿੱਚ। ਤੇ ਇਹ ਫੈਕਟਰੀ ਹੈ ਜਿਹੜੀ ਆ, ਤੁਸੀਂ ਮੇਰੇ ਪਿੱਛੇ ਮਸ਼ੀਨਾਂ ਵੇਖੀ ਜਾਂਦੇ ਹੋ, ਮਸ਼ੀਨਾਂ ਬਣਦੀਆਂ, ਤੂੜੀ ਵਾਲੇ ਛਾਨਣੇ ਬਣਦੇ ਆ, generator ਬਣਦੇ ਆ, ਹਨਾ। ਤੇ ਇਹ ਸਾਰੀ ਫੈਕਟਰੀ ਆਪਾਂ ਤੁਹਾਨੂੰ ਵਿਜ਼ਿਟ ਕਰਾਵਾਂਗੇ ਅੱਜ।
ਕਿੱਥੇ ਕੌਣ ਕੌਣ ਗਿਆ?
ਤੁਸੀਂ ਆਪਦੀਆਂ ਅੱਖਾਂ ਨਾਲ ਵੇਖੋਗੇ ਵੀ ਇੱਥੇ ਕਿਹੜਾ ਕਿਹੜਾ ਸਮਾਨ ਬਣਦਾ, ਉਹਦਾ ਕੀ ਪ੍ਰਾਈਜ਼ ਰਹਿੰਦਾ, ਕਿੰਨੀ ਉਹਦੀ ਗਾਰੰਟੀ ਵਾਰੰਟੀ ਰਹਿੰਦੀ ਹੈ। ਤੇ ਹੁਣ ਆਪਾਂ ਤੁਹਾਨੂੰ ਸਾਰੀ ਫੈਕਟਰੀ ਹੈ ਜਿਹੜੀ ਉਹ ਤੁਰ ਫਿਰ ਕੇ ਵਿਖਾਉਣੇ ਆ, ਤੁਸੀਂ ਤਸੱਲੀ ਨਾਲ ਦੇਖ ਸਕਦੇ ਹੋ। ਤੇ ਉਹ ਜਿਹੜੇ ਬਾਈ ਜੀ ਆ, ਉਹ ਆਪਾਂ ਨੂੰ ਸਾਰੀ ਫੈਕਟਰੀ ਦਾ ਚੱਕਰ ਲਵਾਉਣਗੇ ਤੇ ਆਪਾਂ ਕਰਦੇ ਆ ਉਹਨਾਂ ਦੇ ਨਾਲ ਗੱਲਬਾਤ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਣੀ ਲੋਕੇਸ਼ਨ ਵੈਸੇ ਤਾਂ ਮੈਂ ਦੱਸਤੀ ਹੈ, ਇੱਕ ਵਾਰੀ ਮਾੜੀ ਜਿਹੀ ਲੋਕੇਸ਼ਨ ਦੱਸ ਦਿਓ ਆਪਣੀ।
ਹਾਂਜੀ ਹਾਂਜੀ। ਆਪਣੀ ਫੈਕਟਰੀ ਜੀ ਐਫ ਸੀ ਡੋਡ ਇੰਡਸਟਰੀ, ਜੈਤੋ ਮੰਡੀ ਦੇ ਵਿੱਚ Bathinda ਰੋਡ ਦੇ ਉੱਤੇ ਇਹ ਬਣੀ ਹੋਈ ਹੈ।
ਹਾਂਜੀ।
ਦੋ ਕਿੱਲੇ ਦੇ ਵਿੱਚ ਇਹ ਪੂਰੀ ਫਰੰਟ ਤੇ, ਮਤਲਬ ਮੇਨ ਰੋਡ ਦੇ ਉੱਤੇ ਤੁਹਾਨੂੰ ਮਿਲੂਗੀ ਫੈਕਟਰੀ।
ਹੂੰ ਠੀਕ ਹੈ ਜੀ।
ਜਿਹੜਾ ਇਹ ਰੋਡ ਹੈ ਜੈਤੋ ਤੋਂ Bathinda ਰੋਡ ਹੈ, ਡੀਏਵੀ ਸਕੂਲ ਦੇ ਨਾਲ ਹੈ।
ਠੀਕ ਹੈ ਜੀ।
ਸਾਹਮਣੇ ਬ੍ਰਹਮਚਾਰੀ ਜੀ ਦੇ ਮੰਦਿਰ ਆਪਣੇ, ਤੇ ਸਾਹਮਣੇ ਜਿਹੜੇ ਦੁਕਾਨਾਂ ਦੇ ਉੱਤੇ ਹਲ ਵੀ ਬਣਦੇ ਆ, ਜਿਹੜੇ ਵੀ ਹਲ ਵੀ ਜੈਤੋ ਦੇ ਮਸ਼ਹੂਰ ਨੇ, ਜਿਵੇਂ ਸਾਡੇ ਸਾਹਮਣੇ ਬਣਦੇ ਨੇਗੇ।
ਹੂੰ ਠੀਕ ਹੈ ਜੀ। ਹੂੰ
ਤੇ ਤੁਸੀਂ ਆਜੋ, ਤੁਹਾਨੂੰ ਮੈਂ ਹੁਣ ਟੋਕਿਆਂ ਦੇ ਮਾਡਲਾਂ ਦਿਖਾਨਾ ਹੈਗਾ।
ਠੀਕ ਹੈ।
ਤੇ ਸਾਡੇ ਕੋਲ ਮਾਡਲ ਸਟਾਰਟ ਹੋ ਜਾਂਦੇ ਹੈਗੇ।
ਠੀਕ ਹੈ ਜੀ।
ਇਹ ਸਾਰਿਆਂ ਨਾਲੋਂ ਛੋਟਾ ਮਾਡਲ ਆ ਜਾਂਦਾ ਜੀ।
ਹੂੰ
ਇਸ 'ਚ ਤੁਹਾਨੂੰ ਮਤਲਬ ਦਸ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਦੇ ਵਿੱਚ ਜੇ ਮਾਡਲ ਮਿਲ ਜਾਣਗੇ। ਉਸ ਤੋਂ ਬਾਅਦ ਪੰਦਰਾਂ ਸੋਲਾਂ ਹਜ਼ਾਰ ਦੇ ਰੇਂਜ 'ਚ ਇਹ ਮਾਡਲ ਆ ਜਾਂਦੇ ਆ।
ਠੀਕ ਹੈ ਜੀ। ਹੂੰ
ਫਿਰ ਸਤਾਰਾਂ ਅਠਾਰਾਂ, ਮਤਲਬ ਸੋਲਾਂ ਤੋਂ ਲੈ ਕੇ ਅਠਾਰਾਂ ਦੇ ਵਿੱਚ ਇਹ ਆ ਜਾਂਦੇ ਆ।
ਠੀਕ ਹੈ ਜੀ।
ਉੱਨੀ ਤੋਂ ਲੈ ਕੇ ਵੀਹ ਦੇ ਵਿੱਚ ਇਹ ਆ ਜਾਂਦੇ ਆ। ਫਿਰ ਉਸ ਤੋਂ ਵੱਡੇ, ਉਸ ਤੋਂ ਵੱਡੇ, ਇਸ ਤਰ੍ਹਾਂ ਮਾਡਲ ਕੀ ਹੈ ਅੱਗੇ ਵਧੀ ਜਾਂਦੇ ਆ।
ਹੂੰ ਵੀ ਇਹ ਤਾਂ ਆਪਣੇ ਕੁਤਰਾ ਕਰਨ ਵਾਲੀਆਂ ਮਸ਼ੀਨਾਂ ਹੋ ਗਈਆਂ ਹਨਾ, ਇੱਧਰ ਵੀ ਪਈਆਂ ਆਪਾਂ ਵੇਖ ਸਕਦੇ ਹਾਂ।
ਹਾਂਜੀ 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 ਹਾਂਜੀ।
ਤੇ ਆਹ ਜਿਹੜੀ ਆਹ ਚੀਜ਼ ਆਪਾਂ ਵੇਖੀ ਜਾਂਦੇ।
ਇਹ ਤੂੜੀ ਛਾਨਣਾ ਹੈ ਜੀ।
ਠੀਕ ਹੈ।
ਇਹ ਅੱਜ ਕੱਲ੍ਹ ਤੂੜੀ ਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਆ ਰਹੀ ਹੈ, ਇਸ ਕਰਕੇ ਉਸ ਨੂੰ ਛਾਨਣ ਲਈ ਰੀਨ ਇੱਕ ਜਗ੍ਹਾ ਨਿਕਲ ਜਾਂਦੀ ਹੈ, ਸਾਫ਼ ਇੱਕ ਜਗ੍ਹਾ ਨਿਕਲ ਜਾਂਦੀ ਹੈ। ਇਹ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ ਜੀ।
ਇਹਦੀ ਅੱਜ ਜ਼ਰੂਰਤ ਹਰੇਕ ਘਰ ਦੇ ਵਿੱਚ ਹੈ। ਘੋੜੀਆਂ ਵਾਲੇ ਤਾਂ ਸਪੈਸ਼ਲ ਲੈ ਕੇ ਜਾਂਦੇ ਆ, ਪਰ ਤੂੜੀ ਨੂੰ ਛਾਣ ਕੇ ਜ਼ਰੂਰ ਪਾਉਣਾ ਚਾਹੀਦਾ, ਜਿਸ ਨਾਲ ਪਸ਼ੂ ਬਿਮਾਰ ਨਹੀਂ ਹੁੰਦੇ।
ਠੀਕ ਹੈ, ਤੇ ਇਹਨਾਂ ਦਾ ਪ੍ਰਾਈਸ ਕਿੱਥੋਂ ਸਟਾਰਟ ਹੁੰਦਾ?
ਇਸ 'ਚ ਜੇ ਤਾਂ ਤੁਸੀਂ ਸਸਤਾ ਤਿਆਰ ਕਰਵਾਉਣਾ ਹੈ ਵੀ ਮਾਰਕੀਟ ਦੇ ਹਿਸਾਬ ਨਾਲ, ਤਾਂ ਅਸੀਂ ਪੰਜ ਤੋਂ ਦਸ ਹਜ਼ਾਰ ਦੇ ਵਿੱਚ ਫਾਈਬਰ ਸ਼ੀਟ ਲਾ ਕੇ ਉਹ ਵੀ ਤਿਆਰ ਕਰ ਦਾਂਗੇ।
ਹੂੰ ਹੂੰ
ਪਰ ਜੇ ਤੁਸੀਂ ਸਪੈਸ਼ਲ ਹੈਵੀ ਚਾਦਰ ਵਾਲਾ ਕਰਵਾਉਣਾ, ਉਹ ਦਸ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਦੀ ਰੇਂਜ 'ਚ ਤਿਆਰ ਹੁੰਦਾ ਹੈਗਾ ਜੀ।
ਦਸ ਹਜ਼ਾਰ ਤੋਂ ਲੈ ਕੇ ਚੌਦਾਂ ਹਜ਼ਾਰ ਤੱਕ। ਠੀਕ
ਹਾਂਜੀ ਹਾਂਜੀ। ਆਜੋ, ਤੁਹਾਨੂੰ ਮੈਂ ਅੰਦਰ ਦਿਖਾਣਾ। ਸਾਡੇ ਕੋਲ ਮਤਲਬ ਸਾਡਾ ਡਿਸਟ੍ਰੀਬਿਊਟਰ ਦਾ ਵੀ ਕੰਮ ਹੈ। ਸਾਡੇ ਕੋਲ ਕਿਸੇ ਨੇ ਡੀਲਰਸ਼ਿਪ ਲੈਣੀ ਹੈ, ਡੀਲਰਸ਼ਿਪ ਵੀ ਲੈ ਸਕਦਾ ਹੈਗਾ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ, ਤੁਹਾਨੂੰ ਨੰਬਰ ਅਸੀਂ ਦੇ ਦਾਂਗੇ।
ਠੀਕ ਹੈ ਜੀ। ਹੂੰ ਹੂੰ
ਤੇ ਇਹਦੇ ਸਾਡਾ ਹੋਲਸੇਲ ਦਾ ਮੇਨ ਜ਼ਿਆਦਾ ਕੰਮ ਹੈ, ਰਿਟੇਲ ਦਾ ਘੱਟ ਹੈਗਾ। ਸਾਡੇ ਸਾਰੀ ਸਟੇਟਾਂ ਦੇ ਵਿੱਚ ਮਾਲ ਜਾਂਦਾ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਟੇਟਾਂ ਨੂੰ ਛੱਡੋ, ਇੰਡੀਆ ਤੋਂ ਬਾਹਰ ਵੀ ਸਾਡਾ ਮਾਲ ਜਾਂਦਾ ਜੀ।
ਅੱਛਾ, ਇੰਡੀਆ ਤੋਂ ਬਾਹਰ ਵੀ ਆਪਣਾ ਮਾਲ ਜਾਂਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਜਿਵੇਂ ਹੁਣ ਇੱਧਰ ਆਹ ਆਹ ਕਿਹੜੀਆਂ ਮਸ਼ੀਨਾਂ ਪਈਆਂ, ਇਹ ਵੀ ਕੁਤਰਾ ਕਰਨ ਵਾਲੀਆਂ ਹੀ?
ਇਹ ਮਸ਼ੀਨਾਂ ਫਿਰ ਐ ਨਾ ਜੀ, ਜਦੋਂ ਅਸੀਂ ਮਤਲਬ ਟਰਾਂਸਪੋਰਟੇਸ਼ਨ ਜਿਵੇਂ ਡੀਲਰਸ ਨੇ ਲੈਣੀ ਹੈ ਦੁਕਾਨ ਤੇ ਵੇਚਣ ਲਈ, ਉਹਨੂੰ ਜੇ ਸਿੰਗਲ ਸਿੰਗਲ machine ਭੇਜਾਂਗੇ ਤਾਂ ਉਹਨੂੰ ਟਰਾਂਸਪੋਰਟੇਸ਼ਨ ਮਹਿੰਗੀ ਪਊਗੀ।
ਹੂੰ ਹੂੰ
ਇਸ ਕਰਕੇ ਅਸੀਂ ਇੱਕ ਦੇ ਉੱਪਰ ਇੱਕ ਲੋਡ ਕਰ ਦਿੰਦੇ ਹਾਂ ਇਹਨੂੰ। ਜਿਵੇਂ ਮੰਨ ਲਓ ਵੱਡੀ ਗੱਡੀ ਦੇ ਵਿੱਚ ਇਹ ਛੱਤੀ ਮਸ਼ੀਨਾਂ ਦਾ ਸੈੱਟ ਜਾਂਦਾ, ਯਾਨੀ ਕਿ ਬਹੱਤਰ ਮਸ਼ੀਨਾਂ ਚਲੀਆਂ ਜਾਂਦੀਆਂ।
ਠੀਕ ਹੈ। ਹੂੰ ਅੱਛਾ, ਇੱਕ ਗੱਡੀ ਦੇ ਵਿੱਚ ਵੀ ਆਹ ਹੇਠ ਉੱਤੇ ਆਪਾਂ ਤਾਂ ਰੱਖੀਆਂ।
ਕਿੱਥੇ ਛੱਤੀ ਜਾਣੀਆਂ, ਕਿੱਥੇ ਬਹੱਤਰ ਜਾਣੀਆਂ, ਉਹ ਇੱਕ ਦੇ ਉੱਪਰ ਇੱਕ ਲੋਡ ਹੋ ਜਾਂਦਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਆਜੋ ਮੈਂ ਤੁਹਾਨੂੰ ਦਿਖਾਣਾ ਵੀ ਪੇਂਟ ਵੀ ਇੱਥੇ ਅਸੀਂ ਆਟੋ ਪੇਂਟ ਕਰਦੇ ਹਾਂ।
ਹੂੰ
ਸਪੈਸ਼ਲ ਪੇਂਟ ਹੁੰਦਾ ਹੈਗਾ,
ਠੀਕ ਹੈ ਜੀ।
ਗਨ ਨਾਲ ਆਟੋ ਪੇਂਟ ਹੋਣਾ।
ਆਹ ਪੇਂਟ ਹੈ ਜਿਹੜਾ।
ਪੇਂਟ ਵੀ ਅਸੀਂ ਸਪੈਸ਼ਲ ਪਹਿਲਾਂ ਕੀ ਆ ਵੀ ਇਹਨੂੰ ਜੰਗ ਨਾ ਲੱਗੇ, ਇਸ ਕਰਕੇ ਇਸਨੂੰ ਪਹਿਲਾਂ ਪ੍ਰਾਈਮਰ ਮਾਰਦੇ ਹਾਂ, ਫਿਰ ਅਸੀਂ ਰੰਗ ਕਰਵਾਉਂਦੇ ਹਾਂ।
ਹੂੰ
ਆਟੋ ਪੇਂਟ ਹੁੰਦਾ ਇਹ ਕਾਰਾਂ ਵਾਲਾ।
ਠੀਕ ਹੈ ਜੀ।
ਇਹ ਕਲਰ ਹੋਣ ਤੋਂ ਬਾਅਦ ਫਿਰ ਇੱਧਰ ਜਾਂਦੀਆਂ ਹੈਗੀਆਂ,
ਪੰਜਾਹ ਤੋਂ ਸੌ ਮਸ਼ੀਨਾਂ ਜਿਹੜੀਆਂ ਡੇਲੀ ਇੱਥੇ ਤਿਆਰ ਹੋ ਜਾਂਦੀਆਂ ਬਾਈ ਕਹਿੰਦਾ। ਤੇ ਆਪਾਂ ਹੁਣ ਤੁਹਾਨੂੰ ਗਾਂਹ ਜਾ ਕੇ ਵਿਖਾਉਣੇ ਆ ਵੀ ਇੱਥੇ ਹੋਰ ਕੀ ਕੁਛ ਕੰਮ ਜਿਹੜਾ ਹੈਗਾ ਚੱਲਦਾ, ਉਹ ਕਿਵੇਂ ਕਿਵੇਂ ਕੰਮ ਚੱਲਦਾ ਹਨਾ, ਸਾਰਾ ਆਪਾਂ ਤੁਹਾਨੂੰ ਦਿਖਾਉਣਾ ਅੱਜ।
ਕਲਰ ਹੋਣੀ ਹੈ, ਉਸ ਤੋਂ ਬਾਅਦ ਇੱਕ ਦੇ ਉੱਪਰ ਇੱਕ ਚੜ੍ਹਦੀ ਹੈ। ਇਸ ਤਰੀਕੇ ਨਾਲ ਸਾਡੇ ਕੋਲ ਸਿਸਟਮ ਲੱਗਿਆ, ਤੁਸੀਂ ਦੇਖਿਆ ਵੀ ਪਹਿਲਾਂ।
ਨਹੀਂ, ਇਹ ਇਹ ਕਾਹਦੇ ਵਾਸਤੇ ਵੀਰੇ?
ਇਹ ਫਿਰ ਐ ਨਾ ਜੀ, ਚਾਰ ਪਰਸਨ ਬੁਲਾਉਣ ਦੀ ਲੋੜ ਨਹੀਂ ਪੈਂਦੀ ਵੀ ਚਾਰ ਬੰਦੇ ਇਕੱਠੇ ਕਰਕੇ ਵੀ ਇੱਕ ਦੇ ਉੱਤੇ ਇੱਕ ਚੜਾਉਣ।
ਹੂੰ
ਇਹ ਸਿੰਗਲ ਬੰਦਾ ਇਹ machine ਨੂੰ ਇੱਕ ਦੇ ਉੱਤੇ ਇੱਕ ਚੜਾ ਲੈਂਦਾ ਹੈਗਾ।
ਅੱਛਾ, ਵੀ ਆਹ ਹੁੱਕਾਂ ਦੇ ਹੁੱਕਾਂ ਦੇ ਸਹਾਰੇ ਹਨਾ, ਹੁੱਕ ਦੇ ਨਾਲ ਸਿੰਗਲ ਬੰਦਾ ਇਹਨੂੰ ਤਾਂ ਚੜਾਉਂਦਾ।
ਹਾਂਜੀ ਹਾਂਜੀ ਮੈਂ ਤੁਹਾਨੂੰ ਦਿਖਾ ਦਿੰਦਾ ਚਲਾ ਕੇ ਕਿਵੇਂ ਚੱਲਦੀ ਹੈ।
ਠੀਕ ਹੈ।
ਉਹ ਤੇ ਈਜ਼ੀਲੀ ਮਤਲਬ ਸਿੰਗਲ ਬੰਦਾ, ਇੱਕ ਬੰਦਾ ਵੀ ਇਹ machine ਨੂੰ ਇੱਕ ਦੇ ਉੱਪਰ ਇੱਕ ਚੜਾ ਸਕਦਾ ਹੈਗਾ।
ਹੂੰ ਆਏਂ ਇਹ ਚੱਕੀ ਜਾਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਇਹ ਬਹੁਤ ਸੌਖਾ ਤਰੀਕਾ ਹੈਗਾ machine ਚੜਾਉਣ ਦਾ, ਇਹਦੇ ਨਾਲ ਟਾਈਮ ਵੀ ਘੱਟ ਲੱਗਦਾ ਹੈਗਾ।
ਹੂੰ
ਤੇ ਸਾਰੇ ਸਿਸਟਮ ਅਸੀਂ ਬਣਾਏ ਹੋਏ ਆ ਫੈਕਟਰੀ ਦੇ ਵਿੱਚ ਵੀ ਲੋਡਿੰਗ ਅਨਲੋਡਿੰਗ ਸਾਨੂੰ ਪ੍ਰੋਬਲਮ ਨਾ ਆਵੇ ਕੋਈ ਵੀ। ਤੁਹਾਨੂੰ ਮੈਂ ਦਿਖਾਣਾ ਹੀ ਸਾਡੀ ਫੈਕਟਰੀ ਦੇ ਵੀਹ ਵੀਹ ਸਾਲ ਪੁਰਾਣੇ ਕਾਰੀਗਰ ਜਿਹੜੇ ਇੱਥੇ ਮਸ਼ੀਨਾਂ ਬਣਾ ਰਹੇ ਨੇ।
ਲਓ ਜੀ, ਵੀਹ ਵੀਹ ਸਾਲ ਪੁਰਾਣੇ ਕਾਰੀਗਰ ਹੈ, ਐਕਸਪੀਰੀਅੰਸ ਦਾ ਤੁਹਾਨੂੰ ਇੱਥੋਂ ਪਤਾ ਲੱਗ ਸਕਦਾ ਕੰਮ ਕਿਹੋ ਜਿਹਾ ਹੁੰਦਾ।
ਇਹ ਵੀਹ ਵੀਹ ਸਾਲ ਪੁਰਾਣੇ ਇੱਥੇ ਫੈਕਟਰੀ ਵਿੱਚ ਕੰਮ ਕਰਦੇ ਨੇ।
ਬਾਈ ਨੂੰ ਵੀਹ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ, ਤੇ ਕੰਮ ਤੁਸੀਂ ਵੇਖ ਸਕਦੇ ਹੋ ਉਹਨਾਂ ਦਾ ਪੂਰਾ ਤਸੱਲੀ ਬਖਸ਼ ਕੰਮ।
ਤੁਹਾਨੂੰ machine ਦੇ ਸਟਾਰਟਿੰਗ ਫਰੇਮ ਕਿੱਥੋਂ ਬਣਦੇ ਨੇ ਉਹ ਵੀ ਦਿਖਾ ਦਿੰਦਾ ਮੈਂ ਸਾਰੇ। ਇੱਥੇ ਫਰੇਮਾਂ ਦਾ ਸਮਾਨ ਤਿਆਰ ਹੋ ਰਿਹਾ ਹੈਗਾ।
ਲਓ ਜੀ, ਇੱਧਰ ਫਰੇਮਾਂ ਦਾ ਜਿਹੜਾ ਸਮਾਨ ਹੈ ਉਹ ਤਿਆਰ ਹੋਈ ਜਾਂਦਾ।
ਆਜੋ, ਇਹ ਜਿਹੜੇ ਮਸ਼ੀਨਾਂ ਦੇ ਫਰੇਮ ਤਿਆਰ ਹੋ ਰਹੇ ਨੇ, ਇਹਨਾਂ machine ਫਰੇਮਾਂ ਤੇ machine ਬਣਨੀ ਹੈ।
ਇਹ ਮਸ਼ੀਨਾਂ ਦੇ ਫਰੇਮ ਆ। ਇਹ ਇਹ ਕੀ ਤਿਆਰ ਹੁੰਦਾ ਵੀਰੇ?
ਇਹ ਜਿਹੜਾ machine ਦਾ ਜਿਹੜਾ ਵੀ ਕਵਰਾਂ ਦਾ ਸਮਾਨ ਹੈ ਉਹ ਅਲੱਗ, ਸਾਰੇ ਅਲੱਗ-ਅਲੱਗ ਸਿਸਟਮ ਬਣੇ ਹੋਏ ਆ।
ਅੱਛਾ, ਉਤਲੇ ਉਤਲੇ ਟਾਪੇ ਆ ਇਹ ਹਨਾ।
ਹਾਂਜੀ, ਟਾਪੇ ਕਵਰ ਸਾਈਡਾਂ ਵਾਲੇ ਵਧੀਆ ਅਠਾਰਾਂ ਕੇ ਸ਼ੀਟ ਦੇ ਹੁੰਦੇ ਆ, ਅਠਾਰਾਂ ਕੇ ਸੋਲਾਂ ਕੇ ਜਿਹੜਾ ਮਰਜ਼ੀ ਤੁਸੀਂ ਲਵਾ ਸਕਦੇ ਹੋ।
ਠੀਕ ਹੈ। ਹੂੰ ਅਠਾਰਾਂ ਗੇਜ ਤੇ ਸੋਲਾਂ ਗੇਜ ਹੈ। ਤੇ ਆਹ ਥੱਲੇ ਫਰੇਮ ਆ ਮਸ਼ੀਨਾਂ ਦੇ।
ਇਹ ਸਾਡੇ ਕੋਲ ਲੋਹਾ ਵੱਢਣ ਵਾਲੀਆਂ ਪ੍ਰੈਸਾਂ ਵੀ ਲੱਗੀਆਂ ਹੋਈਆਂ, ਖਰਾਦਾਂ ਵੀ, ਸਾਰਾ ਸਮਾਨ ਇੱਥੇ ਤਿਆਰ ਹੁੰਦਾ ਹੈ। ਉਹ ਪ੍ਰੈਸਾਂ ਲੱਗੀਆਂ ਹੋਈਆਂ ਲੋਹਾ ਕੱਟਣ ਵਾਲੀਆਂ।
ਠੀਕ ਹੈ ਜੀ। ਇਹ ਇਹ ਕਾਹਦੇ, ਇਹ ਕਿਹੜੀਆਂ ਮਸ਼ੀਨਾਂ ਵੀਰੇ?
ਇਹ ਖਰਾਦ ਮਸ਼ੀਨਾਂ, ਮਤਲਬ ਜਿੰਨਾ ਵੀ ਮਸ਼ੀਨਾਂ ਦਾ ਸਮਾਨ ਤਿਆਰ ਹੁੰਦਾ ਉਹ ਸਾਡੇ ਆਪਦੇ ਇਸ ਅੰਦਰ ਤਿਆਰ ਹੁੰਦਾ ਹੈ।
ਹੂੰ ਠੀਕ ਹੈ ਜੀ।
ਇੱਥੇ ਸਾਡੇ ਕੋਲ ਖਰਾਦਾਂ ਮਸ਼ੀਨਾਂ ਸਪੈਸ਼ਲ, ਸਾਡੇ ਸੀ ਐਨ ਸੀ ਮਸ਼ੀਨਾਂ ਦੇ ਪਲਾਂਟ ਵੀ ਲੱਗੇ ਹੋਏ ਅਲੱਗ ਜਗ੍ਹਾ ਤੇ, ਉੱਥੋਂ ਵੀ ਮਸ਼ੀਨਾਂ ਤਿਆਰ ਹੋ ਕੇ ਆਉਂਦੀਆਂ ਸਾਰਾ ਸਮਾਨ।
ਹੂੰ ਠੀਕ ਹੈ ਜੀ।
ਸਾਡੇ ਤੋਂ ਕੋਈ ਵੀ ਮਤਲਬ ਛੋਟਾ ਵੱਡਾ ਕਨੋਪੀ ਵਾਲਾ ਸਾਇਲੈਂਟ ਕੋਈ ਵੀ generator ਤੁਸੀਂ ਤਿਆਰ ਕਰਵਾ ਸਕਦੇ ਹੋ।
ਹੂੰ
ਅਸੀਂ ਅੰਦਰ ਹੀ ਤਿਆਰ ਕਰਨਾ ਸਾਰਾ ਕੁਝ ਤੁਹਾਡੇ ਅੱਖਾਂ ਦੇ ਸਾਹਮਣੇ। ਤੁਸੀਂ ਚਾਹੇ ਸਾਡੇ ਸਾਹਮਣੇ ਬੈਠ ਕੇ generator ਤਿਆਰ ਕਰਵਾ ਸਕਦੇ ਹੋ।
ਹੂੰ
ਜਿਵੇਂ ਇਹ ਕਨੋਪੀ ਵਾਲਾ ਪੰਦਰਾਂ ਕਿਲੋਵਾਟ ਦਾ ਆਰਡਰ ਤੇ ਤਿਆਰ ਹੋ ਰਿਹਾ ਹੈਗਾ, ਇਹ ਹਜੇ ਮਤਲਬ ਇਨ ਪ੍ਰੋਸੈਸ ਹੈ, ਇਹਦੀ ਕਨੋਪੀ ਇਹ ਤਿਆਰ ਹੋ ਰਹੀ ਹੈ।
ਅੱਛਾ, ਨਹੀਂ ਇਹ ਇਹ ਕੀ ਚੀਜ਼ ਆ?
ਇਹ ਬਾਕਸ ਹੁੰਦਾ ਜੀ। ਅੱਜ ਕੱਲ ਪੋਲਿਊਸ਼ਨ ਕੰਟਰੋਲ ਸਿਸਟਮ ਦੇ ਦਿਸ਼ਾ ਨਿਰਦੇਸ਼ ਅਨੁਸਾਰ ਆਪਾਂ ਨੂੰ ਸਾਇਲੈਂਟ generator ਲਾਣੇ ਚਾਹੀਦੇ ਆ।
ਵੀ ਇਹ generator ਦੇ generator ਦੇ ਉੱਤੇ ਹੋ ਜਾਊਗਾ ਇਹ, ਵੀ ਉਹਦੇ ਨਾਲ ਆਵਾਜ਼ ਘੱਟ ਆਊਗੀ।
ਮੈਂ ਤੁਹਾਨੂੰ ਦਿਖਾਣਾ ਦਿਖਾਣਾ ਜੀ, ਸਾਇਲੈਂਟ generator ਦਿਖਾਣਾ। ਆਵਾਜ਼ ਘੱਟ ਜਾਂਦਾ, ਪੋਲਿਊਸ਼ਨ ਘੱਟ ਜਾਂਦੀ ਹੈ। ਉਹ ਆਪਾਂ ਨੂੰ ਆਹ generator ਸਾਇਲੈਂਟ ਲਗਾਉਣੇ ਪੈਂਦੇ ਆ।
ਠੀਕ ਹੈ, ਵੀ ਆਹ ਰੂਪ ਆ ਗਿਆ ਉਹਦਾ ਲਾਸਟ ਨਿਕਲ ਕੇ।
ਹਾਂਜੀ ਹਾਂਜੀ ਇਹ ਕਨੋਪੀ ਵਾਲੇ ਬਾਕਸ ਵਾਲੇ ਅੱਜ ਕੱਲ੍ਹ ਜਿਹੜੀ ਡਿਮਾਂਡ ਹੈ, ਸ਼ਹਿਰਾਂ ਦੇ ਵਿੱਚ ਖੜਕੇ ਨੂੰ ਪਸੰਦ ਨਹੀਂ ਕਰਦੇਗੇ।
ਹੂੰ
ਉਹ ਆਉਣ ਵਾਲਾ ਟਾਈਮ ਇਹਨਾਂ ਚੀਜ਼ਾਂ ਦਾ। ਸਾਡੇ ਕੋਲ ਇਹ ਵੀ ਇਹ ਵੀ ਐਡਵਾਂਸ ਆਰਡਰ ਪਏ ਹੁੰਦੇ ਸਾਇਲੈਂਟ ਜਨਰੇਟਰਾਂ ਦੇ।
ਸਾਇਲੈਂਟ generator. ਹੂੰ
ਇਹਦੀ ਡਿਮਾਂਡ ਬਹੁਤ ਜ਼ਿਆਦਾ ਨਹੀਂ ਹੈ। ਇਹਦੇ ਆਟੋਮੈਟਿਕ ਸਟਾਰਟ ਵੀ ਮਿਲ ਜਾਂਦਾ, ਵੀ ਸਟਾਰਟ ਵੀ ਆਪਣੇ ਆਪ ਹੋ ਜਾਂਦਾ ਹੈਗਾ, ਆਟੋਮੈਟਿਕ ਬੰਦ ਯਾਨੀ ਕਿ ਬੰਦ ਵੀ ਆਪਣੇ ਆਪ ਹੋ ਜਾਂਦਾ ਹੈ।
ਹੂੰ ਵੀ ਇਹ ਪ੍ਰਾਈਜ਼ ਇਹਦਾ ਕਿੰਨਾ ਕੁ ਰਹਿੰਦਾ?
ਇਹ ਤੁਸੀਂ ਕੋਈ ਵੀ ਕਰਵਾ ਸਕਦੇ ਹੋ, ਮੰਨ ਕੇ ਚੱਲੋ ਵੀ ਜਿਵੇਂ ਪੰਜ ਕਿਲੋਵਾਟ, ਹਾਂਜੀ ਹਾਂਜੀ, ਚਾਹੇ ਪੰਜ ਕਿਲੋਵਾਟ ਤੋਂ ਕਰਵਾ ਲਓ, ਚਾਹੇ ਦਸ ਕਿਲੋਵਾਟ ਦਾ ਕਰਵਾ ਲਓ।
ਨਹੀਂ, ਇਹ ਵੀ ਕਿਸੇ ਵੀ generator ਦੇ ਉੱਤੇ ਆਪਾਂ ਇਹ ਕਵਰ ਕਵਰ। ਠੀਕ ਹੈ।
ਵੀ ਉਹਦੇ 'ਚ ਜੇ ਵਧੀਆ ਹੈਵੀ ਬਣਵਾਈਏ, ਮੰਨ ਲਓ ਜਿਵੇਂ ਮੰਨ ਲਓ ਪੰਜ ਕਿਲੋਵਾਟ ਨੂੰ ਆਪਾਂ ਗਿਣਦੇ ਹਾਂ, ਪੰਜ ਕਿਲੋਵਾਟ ਦਾ ਜੇ ਵਧੀਆ generator ਆਪਾਂ ਕਨੋਪੀ ਵਾਲਾ ਸਾਇਲੈਂਟ ਲਈਏ, ਉਹ ਸਵਾ ਕੁ ਲੱਖ ਰੁਪਏ ਦੇ ਰੇਂਜ 'ਚ ਸਟਾਰਟ ਹੋ ਜਾਂਦਾ।
ਹੂੰ ਹੂੰ ਸਵਾ ਲੱਖ ਰੁਪਏ ਦਾ। ਠੀਕ ਹੈ ਜੀ,
ਹਾਂਜੀ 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 ਇਹ ਸਾਰੀਆਂ ਜਾਣੀਆਂ ਹੈਗੀਆਂ, ਇਹ ਲੋਡ ਹੋਣੀਆਂ ਹੈਗੀਆਂ ਮਸ਼ੀਨਾਂ ਜਿਹੜੀਆਂ ਆਰਡਰ ਦੀਆਂ ਆਪਣੇ ਕੋਲ ਡੀਲਰਾਂ ਦੇ ਆਰਡਰ ਹੈ ਜਾਂ ਕਸਟਮਰਾਂ ਦੇ ਆਰਡਰ ਹੈ, ਉਹ ਸਾਰੀਆਂ ਇਸ ਤਰ੍ਹਾਂ ਰੈਡੀ ਹੋ ਰਹੀਆਂ।
ਠੀਕ ਹੈ।
ਚਾਹੇ ਇੱਕ ਦੇ ਉੱਪਰ ਇੱਕ ਚੜਵਾ ਲਓ, ਚਾਹੇ ਇੱਕ ਦੇ ਉੱਪਰ ਇੱਕ ਤਿੰਨ ਦਾ ਲੋਡ ਲੈ ਲਓ, ਸਾਡੇ ਤੋਂ ਇੱਕ ਸੌ ਅੱਠ ਵੀ ਪੈ ਜਾਂਦੀਆਂ।
ਹੂੰ ਹੂੰ
ਜਿਹੜੀ ਮੋਟਰ ਫਿੱਟ ਕਸਟਮਰ ਦੀ ਉਹ ਇਸ ਤਰ੍ਹਾਂ ਹੋ ਜਾਂਦੀ ਹੈ ਜੀ।
ਅੱਛਾ, ਇਸ ਤਰ੍ਹਾਂ ਮੋਟਰ ਫਿਟ।
ਚਾਹੇ ਕਸਟਮਰ ਆਪਦੀ ਮੋਟਰ ਲਿਆਵੇ, ਉਹ ਵੀ ਫਿੱਟ ਕਰ ਦਾਂਗੇ ਅਸੀਂ।
ਠੀਕ ਹੈ ਜੀ। ਤੇ ਉਹ ਜਿਹੜੀਆਂ ਮਸ਼ੀਨਾਂ ਲੱਗੀਆਂ ਪਰਲੇ ਪਾਸੇ, ਉਹ ਬਾਬਾ ਜੀ ਕੰਮ ਕਰੀ ਜਾਂਦੇ ਆ।
ਇਹ ਮਸ਼ੀਨਾਂ ਇਹ ਚੱਕੀਆਂ ਦਾ ਕੰਮ ਤਿਆਰ ਹੁੰਦਾ, ਜਿਵੇਂ ਆਹ ਚੱਕੀਆਂ ਦੇਖੋ, ਇਹ ਜਿਹੜੀ ਅਸੀਂ ਨਾਲ ਚੱਕੀਆਂ ਵੀ ਟੋਕੇ ਦੇ ਫਿੱਟ ਕਰ ਦਿੰਦੇ ਹਾਂ ਅਸੀਂ।
ਹੂੰ ਹੂੰ
ਟੂ ਇਨ ਵਨ ਪ੍ਰੋਸੈਸ ਹੋ ਜਾਂਦਾ ਵੀ ਇੱਕੋ ਮੋਟਰ ਤੇ ਤੁਸੀਂ ਚੱਕੀ ਵੀ ਦਾਣਾ ਕੁਤਰ ਸਕਦੇ ਹੋ, ਵੀ ਦਾਣਾ ਤਿਆਰ ਕਰ ਸਕਦੇ ਹੋ ਤੇ ਤੁਸੀਂ ਪੱਠੇ ਵੀ ਕੁਤਰ ਸਕਦੇ ਹੋ।
ਹੂੰ
ਉਹ ਇਹ ਸਾਰਾ ਸਮਾਨ ਇੱਥੇ ਹੀ ਤਿਆਰ ਹੋਣਾ ਹੈ।
ਨਹੀਂ, ਆਪਣੇ ਕੋਲੇ ਆਟਾ ਚੱਕੀਆਂ ਵੀ ਤਿਆਰ ਹੁੰਦੀਆਂ।
ਹਾਂਜੀ ਹਾਂਜੀ ਇਹ ਸਾਰਾ ਉਹਨਾਂ ਦਾ ਉਹਨਾਂ ਦਾ ਤਿਆਰ ਹੋ ਰਿਹਾ ਮਾਡਲ।
ਹੂੰ
ਇਸ ਟਾਈਮ ਮੇਰੇ ਕੋਲ ਮਾਡਲ ਅਵੇਲੇਬਲ ਨਹੀਂ ਹੋਣਾਗਾ, ਪਰ ਤੁਹਾਨੂੰ ਸਮਾਨ ਦਿਖਾ ਸਕਦਾ ਮੈਂ ਉਹਨਾਂ ਜਿਵੇਂ।
ਵੀ ਇਹ ਆਟਾ ਚੱਕੀਆਂ ਵਾਲਾ ਸਮਾਨ।
ਹਾਂਜੀ ਹਾਂਜੀ ਇਹੀ ਹੈ, ਮੈਂ ਤੁਹਾਨੂੰ ਦਿਖਾਉਣਾ।
ਤੇ ਆਹ machine ਆਪਣੇ ਕਿਹੜੇ ਕੰਮ ਵਾਲੀ ਹੈ?
ਇਹ ਕਾਟਰਾਂ ਕੱਢਣ ਦੇ ਕੰਮ ਵਾਲੀ ਹੈ ਜੀ। ਇਹ ਪੁਲੀਆਂ ਦੇ ਵਿੱਚ ਕਾਟਰ ਨਿਕਾਲਣ ਦਾ ਕੰਮ ਕਰਦੀ ਹੈ।
ਠੀਕ ਹੈ ਜੀ।
ਆ ਜਾਓ, ਚੱਕੀਆਂ ਦਾ ਸਮਾਨ ਦਿਖਾਉਣਾ ਤੁਹਾਨੂੰ। ਇਹ ਸਾਰਾ ਸਮਾਨ ਚੱਕੀਆਂ ਤਿਆਰ ਹੋਣਗੀਆਂ ਇਹ।
ਇਹ ਆਟਾ ਚੱਕੀ ਵਾਲਾ ਸਮਾਨ ਆ,
ਹਾਂਜੀ, ਇਹ ਤੁਸੀਂ ਉਹ ਇਸੇ ਟੋਕੇ ਦੇ ਨਾਲ ਅਟੈਚ ਕਰਵਾ ਸਕਦੇ ਸਾਡੇ ਤੋਂ।
ਵੀ ਇਹ ਆਪਾਂ ਨੂੰ ਮਲਟੀਪਰਪਜ਼ ਕੰਮ ਦਊਗਾ, ਕਹਿਣ ਦਾ ਮਤਲਬ।
ਹਾਂ, ਟੂ ਇਨ ਵਨ ਦਊਗੀ, ਇੱਕੋ ਮੋਟਰ ਤੇ ਚੱਲਣਗੀਆਂ, ਚੱਕੀ ਦਾ ਕੰਮ ਵੀ ਦਊਗੀ ਤੇ ਟੋਕੇ ਦਾ ਕੰਮ ਵੀ ਦਊਗੀ।
ਹੂੰ ਚੱਕੀ ਦਾ ਕੰਮ ਵੀ ਦਊਗੀ ਤੇ ਟੋਕੇ ਦਾ ਕੰਮ।
ਹਾਂ, ਵੀ ਮਤਲਬ ਦਾਣਾ ਵੀ ਤੁਸੀਂ ਉਸ 'ਚ ਕਰ ਸਕਦੇ ਹੋ ਚੱਕੀ ਦੇ ਵਿੱਚ ਤੇ ਟੋਕਾ ਵੀ ਤੁਸੀਂ ਕਰ ਸਕਦੇ ਹੋ।
ਹੂੰ ਠੀਕ ਹੈ।
ਇਹ ਚੱਕੀਆਂ ਦਾ ਸਮਾਨ ਇੱਥੇ ਜਿੰਨਾ ਮਰਜ਼ੀ ਚੱਕੀਆਂ ਲੈ ਲਓ, ਸਾਡੇ ਤੋਂ ਤੁਹਾਨੂੰ ਮਿਲ ਜਾਣਗੀਆਂ।
ਲਓ ਜੀ, ਇਹ ਸੀਗਾ ਆਪਣਾ ਐਫ ਸੀ ਰੋਡ ਜਿਹੜੀ ਫੈਕਟਰੀ ਹੈ ਜੈਤੋ ਦੇ ਵਿੱਚ, ਉਹਦਾ ਟੂਰ। ਆਪਾਂ ਤੁਹਾਨੂੰ ਸਾਰੀ ਫੈਕਟਰੀ ਦਿਖਾਈ ਹੈ ਵਿੱਚ ਤੁਰ ਫਿਰ ਕੇ, ਹਨਾ, ਵੀ ਇੱਥੇ ਕਿਹੜੀਆਂ-ਕਿਹੜੀਆਂ ਮਸ਼ੀਨਾਂ ਬਣਦੀਆਂ, ਕਿਵੇਂ ਉਹ ਬਣਦੀਆਂ, ਕੀ ਉਹਨਾਂ ਦਾ ਪ੍ਰਾਈਜ਼ ਹੈ ਤੇ ਆਪਾਂ ਕਿਵੇਂ ਉਹ ਮਸ਼ੀਨਾਂ ਮੰਗਵਾ ਸਕਦੇ ਹਾਂ। ਇਸ ਕਰਕੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਨੰਬਰ ਵੀ ਦਿੱਤਾ। ਤੇ ਬਾਕੀ ਗਾਰੰਟੀ ਵਾਰੰਟੀ ਦੀ ਵੀ ਆਪਾਂ ਗੱਲ ਕਰੀਏ, ਜ਼ਿਮੀਂਦਾਰੇ ਦੇ ਰਿਲੇਟਡ ਗੱਲ ਕਰੀਏ, ਕੋਈ ਓਵਰ ਗੱਲ ਨਹੀਂ ਕਰੀਗੀ।
ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਫੈਕਟਰੀ ਦੀ ਜਿਹੜੀ ਲੋਕੇਸ਼ਨ ਹੈ ਜੈਤੋ ਦੇ ਵਿੱਚ ਹੈਗੀ, ਬਾਕੀ ਆਪਾਂ ਵੀਡੀਓ ਦੇ ਵਿੱਚ ਦੱਸੀ ਆ। ਤੇ ਜਿਹੜਾ ਨੰਬਰ ਦਿੱਤਾ ਉੱਥੇ ਤੁਸੀਂ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਕਮੈਂਟ ਰਾਹੀਂ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਵਿਜ਼ਿਟ ਜ਼ਰੂਰ ਕਰਿਓ, ਆ ਕੇ ਜ਼ਰੂਰ ਦੇਖਿਓ, ਤਸੱਲੀ ਬਖਸ਼ ਕੰਮ ਹੈ, ਸਾਰਾ ਕੰਮ ਅੱਖਾਂ ਦੇ ਸਾਹਮਣੇ ਹੁੰਦਾ ਹੈ। generator ਦੀ ਗੱਲ ਕਰੀ ਸੀ ਜਿਹੜੀ, ਉਹ ਕਹਿੰਦੇ ਸੀ ਬਾਈ ਤੁਸੀਂ ਆਪਦੀਆਂ ਅੱਖਾਂ ਦੇ ਸਾਹਮਣੇ ਬਣਵਾ ਸਕਦੇ ਹੋ, ਹਨਾ। ਤੇ ਆਪਣੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੀ ਹੋਰ ਜਾਣਕਾਰੀਆਂ, ਹੋਰ ਵੀਡੀਓ ਵੇਖਣ ਵਾਸਤੇ ਆਪਣੇ ਚੈਨਲ ਨੂੰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਆਪਾਂ ਹੁਣ ਹੋਰ ਕਿਸੇ ਇਹੋ ਜਿਹੀ ਜਾਣਕਾਰੀ, ਵਧੀਆ ਜਾਣਕਾਰੀ ਵਾਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ ਤੇ ਸ਼ੇਅਰ ਜ਼ਰੂਰ ਕਰ ਦਿਓ।